हाथ खड़े करके बता दो, शांतिपूर्ण रखोगे कि नहीं रखोगे? मेरे भाइयों, अगर शांतिपूर्ण रहो तो मोर्चे की जीत पक्की है। सरकार अपने कुछ आदमी बीच में घुसा के हिंसा कराने की कोशिश कर सकती है, लेकिन आपने बहकावे में नहीं आना। मैं प्रार्थना करता हूँ सरदार काका सिंह कोटला जी से, 3-4 मिनट में आपको संबोधन करेंगे, उसके बाद आपकी लीडरशिप आगे चलेगी, उसके पीछे पीछे आपने चलना है। सरदार काका सिंह कोटला जी।
ਜਿੰਦਾਬਾਦ, ਜਿੰਦਾਬਾਦ। ਮਨੂ ਸਿੰਘ ਕਹਾਰ ਨੇ ਸਾਰੀ ਤੁਹਾਨੂੰ ਗੱਲਬਾਤ ਦੱਸਤੀ ਹੈ। ਮੈਨੂੰ ਇਹ ਲੱਗਦਾ ਵੀ ਨੌਜਵਾਨਾਂ ਨੂੰ ਵਾਹਣਾਂ ਵਿੱਚ ਜਾਣ ਦੀ ਲੋੜ ਨਹੀਂ ਜਾਂ ਇੱਧਰ ਜਾਣ ਦੀ ਲੋੜ ਨਹੀਂ, ਆਪਣੇ ਮੰਗਰ ਵਹੀਕਲ ਆ ਸਾਰੇ। ਪਹਿਲੀ ਗੱਲ ਤਾਂ ਇਹ ਆ, ਪ੍ਰਸ਼ਾਸਨ ਆਟੋਮੈਟਿਕ ਆਪਦਾ ਜਿਹੜਾ ਸਾਡਾ ਰਸਤਾ ਖੋਲ੍ਹ ਦੇ। ਆ ਹੁਣੇ ਹੁਣੇ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਕਿਸਾਨ 13 ਤਰੀਕ ਨੂੰ ਆ ਰਹੇ ਨੇ, ਤੁਸੀਂ 9 ਦੇ ਰੋਡ ਬੰਦ ਕੀਤੇ ਹੋਏ ਆ, ਤੁਹਾਡੀ ਥੋੜ੍ਹੀ ਜਿਹੀ ਜਿੱਤ ਵੱਲ ਵਧ ਰਹੇ ਆ। ਆਪਾਂ ਜਾਬਤੇ 'ਚ ਰਹਿ ਕੇ ਅਸੀਂ ਮੂਹਰੇ ਜਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਰਸਤਾ ਆਪ ਖੋਲ੍ਹ ਦਿਓ, ਨਹੀਂ ਸਾਡੇ ਨੌਜਵਾਨ ਅਸੀਂ ਮੂਹਰੇ ਹੋ ਕੇ ਆਪੇ ਖੋਲ੍ਹ ਲਾਂਗੇ। ਤਾਂ ਇਸ ਕਰਕੇ ਕਾਹਲੀ ਨਾ ਕਰੋ। ਹਮੇਸ਼ਾ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਆਪਾਂ ਨੂੰ ਖਿੰਡਾਉਣ ਦੀ, ਆਪਾਂ ਖਿੰਡਣਾ ਨਹੀਂ। ਜਿਹੜੇ ਆਪਣੇ ਟਰੈਕਟਰ ਹੈ, ਉਹਨਾਂ ਨੂੰ ਮੂਹਰੇ ਲਾਵਾਂਗੇ, ਟੋਚਨ ਵੀ ਹੈਗੇ ਆਪਣੇ ਕੋਲੇ, ਆਪੇ ਖਿੱਚ ਕੇ ਪਰੇ ਕਰਾਂਗੇ। ਪਰ ਤੁਸੀਂ ਆਪਦਾ ਜਿਹੜਾ ਆ ਸੜਕ ਨਹੀਂ ਖਾਲੀ ਕਰਨੀ। ਸਾਡੇ ਤੇ ਗੋਲੀਆਂ ਮਾਰਨੀਆਂ, ਲਾਠੀਆਂ ਮਾਰਨੀਆਂ, ਅੱਥਰੂ ਗੈਸ ਸਿੱਟਣੇ ਸਿੱਟ ਲਏ, ਪਰ ਅਸੀਂ ਕਹਿੰਦੇ ਹਾਂ ਹੁਣ ਵੀ ਜਿਹੜਾ ਖੇਤੀ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਕਿਸਾਨ ਕਦੇ ਗੱਲਬਾਤ ਲਈ ਭੱਜੇ ਨਹੀਂ। ਸਾਡੇ ਦੋਨੇ ਫੋਰਮਾਂ ਦੇ ਆਗੂ ਸ਼ੰਭੂ ਵਾਲੇ ਬਾਰਡਰ ਤੇ ਪੰਧੇਰ ਸਿੰਘ, ਡੱਲੇਵਾਲ ਸਾਹਿਬ ਦੋਨੇ ਉੱਥੇ ਨੇ ਤੇ ਤੜਕੇ ਦੇ 8 ਵਜੇ ਦੇ ਅੱਥਰੂ ਗੈਸ ਸਿੱਟਣ ਲੱਗੇ ਨੇ। ਇੰਨੇ ਪੈਸਿਆਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ, ਪਰ ਕਿਸਾਨਾਂ ਨੂੰ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਤਾਂ ਇਹ ਜਿਹੜਾ ਲੋਕਾਂ ਦਾ ਜੋਸ਼, ਲੋਕਾਂ ਦੀਆਂ ਮੰਗਾਂ, ਉਹ ਜਿਹੜਾ 2020 ਤੋਂ ਲੱਗਿਆ ਹੋਇਆ ਮੋਰਚਾ, ਅੱਜ ਜਿਹੜੇ ਲੋਕ, ਖਾਸ ਕਰਕੇ ਕਾਮਰੇਡ ਵਿਚਾਰਧਾਰਾ ਵਾਲੇ ਲੋਕ, ਜਿਹੜੇ ਕਹਿੰਦੇ ਸੀ ਮੁੜ ਕੇ ਨਹੀਂ ਇਕੱਠ ਹੋਣਾ, ਲੋਕਾਂ ਨੇ ਦਿੱਲੀ ਨਹੀਂ ਜਾਣਾ, ਆਹ ਦੇਖੋ ਭਰਾਵੋ, ਰੋਡ ਭਰੇ ਹੋਏ 10-10, 20-20 ਮਿੰਟ ਤੱਕ। ਤਾਂ ਇਸ ਕਰਕੇ ਕਿਸਾਨ ਆਗੂ ਸਿਆਣਾ ਚਾਹੀਦਾ ਹੈ, ਲੋਕਾਂ ਨੂੰ ਸਿਹਤ ਠੀਕ ਚਾਹੀਦੀ ਹੈ, ਮੰਗਾਂ ਹਰ ਵੇਲੇ ਮਨਾਈਆਂ ਜਾ ਸਕਦੀਆਂ। ਅੱਜ ਇਲੈਕਸ਼ਨਾਂ ਦਾ ਵੇਲਾ, ਮਜਬੂਰੀ ਆ ਸਰਕਾਰ ਦੀ, ਕਿੰਨੀ ਮਰਜ਼ੀ ਸਾਨੂੰ ਕੁੱਟ ਲੇ। ਇਸ ਕਰਕੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਇੱਧਰ ਜਾਂ ਇੱਧਰ ਜਾਣ ਦੀ ਲੋੜ ਨਹੀਂ। ਘੰਟਾ 2 ਘੰਟੇ ਛੱਡ ਲੈਣ ਦੇ, ਜਿੰਨੇ ਅੱਥਰੂ ਗੈਸ ਹੈ ਆਪੇ ਮੁੱਕ ਜਾਣਗੇ, ਆਪਾਂ ਚੱਲਾਂਗੇ ਐਵੇਂ ਜ਼ਿਕਰੀ ਗੱਲ। ਧੰਨਵਾਦ।
ਕਿਸਾਨ ਏਕਤਾ! ਕਿਸਾਨ ਏਕਤਾ!
भाई, हालात कम है, म्हारा में जोश दिखाओ। किसान एकता! किसान एकता! तैयार हो? तैयार हो? एक बात का ध्यान रखियो भाई, 750 थैलियां, 751 लोड देने हैं पहले। सिर्फ दिमाग पर संख्या इतनी है कि मैं कर लिया तो किसान एकता! आगे तो अपने पूरा पासे पासे पे किसान एकता! बोले सो निहाल! बोले सो निहाल! सत श्री अकाल! बोले सो निहाल! सत श्री अकाल! भाई, सारे किसान भाइयों से हाथ जोड़ के प्रार्थना है कि पूरे तरीके से शांतिपूर्ण रहना है और हम सरकार को कहना चाहते हैं कि अपने हक मांगने के लिए दिल्ली जा रहे हैं, या तो सरकार बैरिकेड खुद खोल दे, नहीं तो बैरिकेड तोड़ के जाएंगे। कल की मीटिंग में सरकार को कहा था कि सरकार एमएसपी पे कानून दे दे, सरकार कर्जा माफ कर दे, सरकार स्वामीनाथन आयोग की रिपोर्ट लागू कर दे, लेकिन सरकार ने कोई बात नहीं मानी। तो हमने कहा, ये बातचीत सड़क के ऊपर आंदोलन में ही होगी, कमरे के अंदर बातचीत नहीं होगी। मेरे भाइयों, मेरे भाइयों, एक हाथ जोड़ के प्रार्थना, सारे भाई ध्यान से सुनो। एक एक भाई की जिंदगी हमारे लिए बहुत कीमती है। आप हमारे परिवार का हिस्सा हो, पुलिस वाले भाई भी हमारे परिवार का हिस्सा है, वे भी किसान मजदूरों के बालक हैं, आपां भी किसान मजदूरों के बालक हैं। अपनी तरफ से कोई हिंसा नहीं होनी चाहिए। सबसे पहले आपकी लीडरशिप आगे रहेगी, उसके बाद आप पीछे पीछे चलोगे। अगर गोली खानी पड़ेगी तो सबसे पहले आप गोली खाएंगे, तो संकोच ना गोली खाएंगे, किसी भाई के कुछ नहीं होने देंगे।